ਕੁਲਦੀਪ ਜੀ, ਜਿਹੜਾ ਗਿਆਰਾਂ ਫੇਸ ਥਾਣੇ ਪਰਚਾ ਹੋਇਆ ਕਰਨੈਲ ਸਿੰਘ ਤੇ, ਕੀ ਕਹਿੰਦੇ ਹੋ ਇਹਦੇ ਬਾਰੇ?
ਸਰ, ਜੈ ਭੀਮ, ਜੈ ਭਾਰਤ। ਬਲਜੀਤ MARWAHA ਜੀ, ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ, ਬਹੁਤ ਰਿਣੀ ਹਾਂ ਤੁਹਾਡਾ, ਤੁਸੀਂ ਲਗਾਤਾਰਤਾ ਦੇ ਵਿੱਚ ਸਾਡਾ ਸਾਥ ਦੇ ਰਹੇ ਹੋ। ਮੈਂ ਸਰ ਇੱਕ ਗੁਰਬਾਣੀ ਦੇ ਵਿੱਚ ਲਾਈਨ ਹੈਗੀ, ਹੱਕ ਪਰਾਇਆ ਨਾਨਕਾ ਉਸ ਸੋਇਰ ਉਸ ਗਾਏ। ਜੋ ਦਲਿਤਾਂ ਦਾ ਹੱਕ ਖਾਏਗਾ, ਜੋ ਦਲਿਤ ਪਰਿਵਾਰ, ਗਰੀਬ ਪਰਿਵਾਰ, ਉਹਨਾਂ ਦਾ ਹੱਕ ਖਾਏਗਾ, ਦੇਖੋ ਜੀ ਉਹ ਤਾਂ ਲੈਣੇ ਦੇਣੇ ਨੇ ਇਸੇ ਦੁਨੀਆ ਦੇ ਵਿੱਚ, ਇੱਥੇ ਹੀ ਲੈਣੇ ਨੇ, ਇੱਥੇ ਹੀ ਦੇਣੇ ਨੇ। ਜੋ ਤੁਸੀਂ ਹੱਕ ਖਾਧਾ, ਉਸ ਹੱਕ ਖਾਣ ਦੇ ਕਰਕੇ ਉਹ ਇਹ ਐਫ ਆਈ ਆਰ ਹੋਈ ਹੈ ਜੀ। ਐਫ ਆਈ ਆਰ ਨੰਬਰ ਇੱਕ ਸੌ ਵੀਹ ਗਿਆਰਾਂ ਫੇਸ ਪੁਲਿਸ ਸਟੇਸ਼ਨ ਦੇ ਵਿੱਚ ਹੋਈ ਹੈ ਜੀ। ਇਹ ਅਸਲ ਵਿੱਚ ਹੋਈ ਹੈ ਅਮੀਰ ਸਿੰਘ ਤੇ, ਜਿਸ ਦਾ ਜਾਅਲੀ ਨਾਮ ਕਰਨੈਲ ਸਿੰਘ ਸੀ।
ਅ, ਮੰਗ ਕੀ ਕਰਦੇ ਹੋ ਪੰਜਾਬ ਪੁਲਿਸ ਤੋਂ? ਧਾਰਾ ਇਹਦੇ ਵਿੱਚ ਜਿਹੜੀਆਂ ਲਾਈਆਂ ਨੇ ਉਸ ਤੇ ਕੋਈ ਹੋਰ ਅੱਗੇ ਧਾਰਾ ਲਾਉਣ ਦੀ ਮੰਗ ਕਰਦੇ ਹੋ?
ਹਾਂਜੀ ਸਰ, ਮੈਂ ਪੰਜਾਬ ਪੁਲਿਸ ਜੀ ਨੂੰ ਬੇਨਤੀ ਕਰ ਰਿਹਾ, ਬਹੁਤ ਹੱਥ ਜੋੜ ਕੇ, ਮੈਂ ਉਹਨਾਂ ਦਾ ਰਿਣੀ ਵੀ ਹਾਂ। ਔਰ ਮੈਂ ਚਾਹੁੰਦਾ, ਜਿਵੇਂ ਮੇਰੇ ਤਿੰਨ ਬ੍ਰਦਰ ਹੋਰ ਨੇ, ਇੱਕ ਨੇ ਘਨੌਰ ਦੇ ਵਿੱਚ ਤਹਿਸੀਲਦਾਰ ਨੂੰ ਲਿਖ ਕੇ ਦਿੱਤਾ ਸੀ ਜੀ, ਗੁਰਦੀਪ ਸਿੰਘ ਨੇ, ਵੀ ਇਹ ਸਾਡਾ ਜਿਹੜਾ ਪਿਤਾ ਹੈ ਰਾਮਦਾਸੀ ਹੈ, ਕੁਲਦੀਪ ਸਿੰਘ ਉਧਰ ਨਾਲ ਮਿਲ ਗਿਆ, ਇੱਧਰ ਮਿਲ ਗਿਆ, ਸਾਡੇ ਗਲਤ ਬੋਲਦਾ। ਉਹਦੇ ਵਿੱਚ ਉਹਨਾਂ ਨੇ ਸਰਪੰਚਾਂ ਨੂੰ, ਪੁਰਾਣੇ ਲੰਬੜਦਾਰਾਂ ਨੂੰ ਵੀ ਗਲਤ ਠਹਿਰਾ ਦਿੱਤਾ, ਸਾਰਿਆਂ ਨੂੰ ਝੂਠਾ ਪਾ ਰਿਹਾ ਸੀ ਇੱਕੋ ਗੁਰਦੀਪ ਸਿੰਘ, ਜੋ ਕਿ ਸੱਚ ਪੇਸ਼ ਉਹ ਡਾਇਰੈਕਟਰ ਸੋਸ਼ਲ ਜਸਟਿਸ ਡਿਪਾਰਟਮੈਂਟ ਨੇ ਕਰਤਾ। ਉਹ ਉਹਦੀ ਰਿਪੋਰਟ ਜਿਹੜੀ ਆਈ ਆ ਉਹ ਸਿੱਖ ਰਾਜਪੂਤ ਦੀ ਆਈ ਆ। ਦੂਸਰੇ ਜਿਹੜੇ ਦੋ ਬ੍ਰਦਰ ਨੇ, ਗੁਰਨਾਮ ਸਿੰਘ ਤੇ ਸੰਤੋਖ ਸਿੰਘ, ਇਹ ਤਿੰਨੇ ਬ੍ਰਦਰਾਂ ਦਾ ਸਰ ਸੁਪਰੀਮ ਕੋਰਟ ਦੇ ਵਿੱਚ ਅਨੈਕਚਰ ਦੇ ਵਿੱਚ ਆਇਆ ਪੀ ਪੱਚੀ ਦੇ ਵਿੱਚ ਔਰ ਅਨੈਕਚਰ ਪੰਜ ਦੇ ਵਿੱਚ ਆਇਆ ਜੀ ਵੀ ਇਹਨਾਂ ਨੇ ਝੂਠ ਬੋਲਿਆ ਸੁਪਰੀਮ ਕੋਰਟ ਦੇ ਵਿੱਚ। ਮਾਨਯੋਗ ਦੇਸ਼ ਦੀ ਸਰਵਉੱਚ ਅਦਾਲਤ ਹੈ, ਉਹਦੇ ਵਿੱਚ ਵੀ ਇਹਨਾਂ ਨੇ ਲਾਇਆ। ਉਹ ਹਰਪ੍ਰੀਤ ਸਿੰਘ ਨੇ ਜਿਹੜੀ ਰਿਟ ਪਾਈ ਸੀ ਉਹਦੇ ਵਿੱਚ ਇਹਨਾਂ ਨੇ ਇਹਨਾਂ ਦੇ ਪੇਪਰ ਲਾਏ ਸੀ, ਸਾਨੂੰ ਉੱਥੇ ਮਿਲੇ ਵਕੀਲ ਦੇ ਜ਼ਰੀਏ, ਬਈ ਉਹ ਨਹੀਂ ਸੀ ਲਾਣੇ ਚਾਹੀਦੇ। ਜਿਹੜੇ ਮਤਲਬ ਮੇਰੇ ਪਿਤਾ ਨੂੰ ਇਹਨਾਂ ਨੇ ਰਾਮਦਾਸੀ ਬਣਾ ਦਿੱਤਾ ਸੀ ਤੇ ਇਹਨਾਂ ਨੇ ਗਲਤ ਬੰਦੇ ਦਾ ਮਤਲਬ ਉਹਨਾਂ ਨੇ ਇਹਨੂੰ ਪਤਾ ਸੀਗਾ। ਇਹਨਾਂ ਦਾ ਜਿਹੜਾ ਜਿਹੜਾ ਮੇਰਾ ਬ੍ਰਦਰ ਹੈ ਸੰਤੋਖ ਸਿੰਘ ਤੇ ਗੁਰਨਾਮ ਸਿੰਘ, ਇਹਨਾਂ ਦਾ ਖੁਦ ਦਾ ਸਰ ਪੁਰਾਣਾ ਪੰਜਾਹ ਸਾਲ ਦਾ ਰਿਕਾਰਡ ਬੋਲਦਾ ਘਨੌਰ ਹਾਈ ਸਕੂਲ ਦਾ ਵੀ ਸਿੱਖ ਰਾਜਪੂਤ ਨੇ। ਇਹਨਾਂ ਨੇ ਜਾਣ ਬੁੱਝ ਕੇ ਉੱਥੇ ਲਿਖ ਕੇ ਦਿੱਤਾ ਜੀ, ਇੱਕ ਗਲਤ ਬੰਦੇ ਦਾ ਸਾਥ ਦਿੱਤਾ। ਇਹਨਾਂ ਨੂੰ ਇੱਕ ਸੌ ਵੀਹ ਵਿੱਚ ਨਾਲ ਲੈਣਾ ਚਾਹੀਦਾ। ਇਹਨਾਂ ਦੇ ਜਿਹੜੇ ਦਫ਼ਤਰ ਦਾ ਰਿਕਾਰਡ ਹੈ ਉਹ ਵੀ ਜਨਰਲ ਦਾ, ਕੋਈ ਵੀ ਇਹਨਾਂ ਦਾ ਮਤਲਬ ਰਾਮਦਾਸੀ ਕੋਟਾ ਕਿਸੇ ਨੇ ਨਹੀਂ ਲਿਆ, ਇੱਕ ਬ੍ਰਦਰ ਨੇ ਸਿਰਫ ਨੇ ਲਿਆ, ਅਮੀਰ ਸਿੰਘ ਉਰਫ ਕਰਨੈਲ ਸਿੰਘ।
ਅ, ਤੁਹਾਡਾ ਭਤੀਜਾ ਹਰਪ੍ਰੀਤ ਕੇ ਸਿੰਘ ਇੰਡੀਅਨ ਅਲਾਈਡ ਸਰਵਿਸਿਜ਼ ਦਾ ਅਧਿਕਾਰੀ ਸੀਗਾ। ਕਾਸਟ ਦੀ ਜਿਹੜੀ ਤੁਹਾਡੇ ਪਰਿਵਾਰ ਦੀ।